ਦੀ ਸਰਵਚਤਨ ਮੁੱਖ ਰੱਖਦੇ ਹੋਏ ਆ। ਜੋ 2 ਦਸੰਬਰ ਨੂੰ ਉਥੇ ਫੈਸਲਾ ਕੀਤਾ ਗਿਆ ਸੀ ਜੋ ਉਹਨਾਂ ਨੇ ਸਰ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਿਹੜੇ ਅਲੱਗ ਹੋਏ ਲੀਡਰ ਆਗੂ ਜਾਂ ਵਰਕਰ ਹੈ ਉਹ ਆਪਣੀ ਜਿਹੜੀ ਉਹਨਾਂ ਨੇ ਟੀਮ ਬਣਾਈ ਹੈ ਉਸ ਨੂੰ ਸਬੇੜ ਦੇ। ਅਸੀਂ ਉਸੇ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਸਬੇੜ ਦਿੱਤਾ ਹੈ। ਭਾਵੇਂ ਅਸੀਂ ਰਜਿਸਟਰ ਨਹੀਂ ਸਿਕਾਈ। ਭਾਵੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਮਜ਼ਬੂਤ ਕਰ ਰਹੇ ਸਾਂ। ਪਾ ਮੇ ਉਸੇ ਸ਼੍ਰੋਮਣੀ ਕਾਲੀਦਾਲ ਦੇ ਵਰਕਰ ਬਣ ਕੇ ਹੀ ਸਿਧਾਂਤਾਂ ਦੀ ਅਕਾਲ ਤਖਤ ਸਭ ਦੀ ਮਾਨ ਮਰਿਆਦਾ ਨੂੰ ਅਸੀਂ ਟਕੜਾ ਕਰ ਰਹੇ ਸੀ। ਮਤਲਬ ਮਹਾਨਤਾ ਦਰਸਾ ਰਹੇ ਸੀ। ਪਰ ਫਿਰ ਵੀ ਕਿਉਂਕਿ ਸਾਨੂੰ ਹੁਕਮ ਜੋ ਉਹਨਾਂ ਨੇ ਕੀਤਾ ਕਿ ਉਹਨੂੰ ਸੀਮਿਤ ਦਿੱਤਾ ਜਾਵੇ। ਅਸੀਂ ਅੱਜ ਉਹ ਫੈਸਲਾ ਕੀਤਾ ਕਿ ਉਹਨੂੰ ਇੱਕ ਕਿਸਮ ਦਾ ਸੀਮਿਤ ਦਿੱਤਾ। ਹੁਣ ਅਸੀਂ ਬਤੌਰ ਸ਼੍ਰੋਮਣੀ ਅਕਾਲੀ ਦਲ ਵਰਕਰ ਪੰਥਕ ਤੌਰ ਦੇ ਉੱਤੇ ਪੰਥਕ ਰਵੈਤਾਂ, ਪੰਥਕ ਸਿਧਾਂਤ, ਪੰਥਕ ਬ੍ਰਿਹਾਦਾ ਉਹਨੂੰ ਅਸੀਂ ਹਮੇਸ਼ਾ ਉਹਦੀ ਪੈਰਿਜ਼ਾਰੀ ਕਰਦੇ ਆ ਹੋਇਆ। ਅੱਗੇ ਚਲਦੇ ਰਹਿਣਾ। ਇਸ ਬੀਬੀ ਦੀ ਜਿਹੜੀ ਸ਼ੁਰੂ ਤੋਂ ਇਹੀ ਮੰਗ ਸੀ ਕਿ ਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਸੀ। ਕਹਿ ਸਕਦੇ ਕਿ ਹੁਣ ਉਹ ਮਜ਼ਬੂਤੀ ਵਾਲੇ ਪਾਸੇ ਨੂੰ ਕਦਮ ਜਿਹੜਾ ਪਤਲੇ ਸ਼ੁਰੂ ਹੋਇਆ। ਦੇਖੋ ਸ਼੍ਰੋਮਣੀ ਕਾਲ ਦਲ ਤੇ ਉਦੋਂ ਹੀ ਮਜ਼ਬੂਤ ਹੋਣਾ ਨਾ ਜਦੋਂ ਸਾਡੀਆਂ ਤਿੰਨੇ ਸੰਸਥਾਵਾਂ ਜਿਹੜੀ ਸਥਾਨਕ ਤੌਰ ਤੇ ਮਜ਼ਬੂਤ ਹੋਣਗੀਆਂ। ਸੋ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ ਸਾਡੀ ਸਾਨੂੰ ਜ਼ਰੂਰੀ ਹੈ ਕਿ ਪਹਿਲਾਂ ਸਾਡਾ ਪੰਥਕ ਸੋਚ, ਪਹਿਲਾਂ ਸਾਡੇ ਸਿਧਾਂਤ, ਪਹਿਲਾਂ ਮर्याਦਾ, ਪਹਿਲਾਂ ਪਰੰਪਰਾਵਾਂ। ਜਦੋਂ ਅਸੀਂ ਉਸ ਦੀ ਪਹਿਰੇਦਾਰੀ ਕਰਨ ਲੱਪੇ ਤੇ ਉਦ ਕੁਦਰਤੀ ਹੈ ਕਿ ਸ਼੍ਰੋਮਣੀ ਕਾਲ ਦਲ ਮਜ਼ਬੂਤ ਹੋਏਗਾ ਸੋ ਅਸੀਂ ਇੱਕ ਮਹਿਸੂਸ ਕਰਦੇ ਹਾਂ ਕਿ ਜੋ ਸਿੰਘ ਸਾਹਿਬਾਨਾ ਨੇ ਉਸ ਵੇਲੇ ਸਾਨੂੰ ਹੁਕਮ ਦਿੱਤਾ ਉਹ ਇਨ ਬਨ ਉਹ ਇਨ ਬਨ ਲਾਗੂ ਕਰਵਾਵਾਂਗੇ ਹੋਏਗਾ ਔਰ ਉਸੇ ਤਰ੍ਹਾਂ ਸੀ ਮੰਨਾਂਗੇ ਜਿਹੜੀ ਕਮੇਟੀ ਬਣਾਈ ਗਈ ਹੈ 6 ਮੈਂਬਰੀ ਉਥੋਂ ਅਲਾਰ ਕੀਤੀ ਗਈ ਸੀ ਉੱਪਰ ਉਸੇ ਮੈਂਬਰ ਕਮੇਟੀ ਦੇ ਤਹਿਤ ਅਸੀਂ ਜਦੋਂ ਹੁਕਮ ਕਰਨਗੇ ਪ੍ਰਤੀ ਕਰਨਗੇ ਜਦੋਂ ਕਾਗਜ਼ ਦੇਣਗੇ ਅਸੀਂ ਘਰ ਘਰ ਜਾ ਕੇ ਪ੍ਰਤੀ ਕਰਾਂਗੇ ਬੀਬੀ ਜੀ ਜਿਹੜਾ ਸ਼ਮਾ ਯਾਚਨਾ 13 ਤਰੀਕ ਨੂੰ ਦੇਣੀ ਹੈ ਕਿ ਉਹ ਵੀ ਜਥੇਦਾਰ ਸਾਹਿਬ ਅੱਗੇ ਮਿਲਿਆ ਜਾਏਗਾ ਕਿ ਤੁਸੀਂ ਉਹਨਾਂ ਨੂੰ 21 ਤਰੀਕ ਤੋਂ ਬਾਅਦ ਜਾਂ 20 ਤਰੀਕ ਤੋਂ ਬਾਅਦ ਦੇ ਦਿਜੀਏ ਉਹ ਸਿੰਘ ਸਾਹਿਬਾਨ ਦੀ ਮਰਜ਼ੀ ਹੈ ਕਦੋਂ ਦੇਣੀ ਕਦੋਂ ਨਹੀਂ ਦੇਣੀ ਸਾਨੂੰ ਨਹੀਂ ਪਤਾ ਕਿ ਜਿਹੜੀ ਹੁਣ ਮੈਂਬਰਸ਼ਿਪ ਤੋਂ ਮੁਹਿੰਮ ਚੱਲਨੀ ਆ ਉਸ ਤੋਂ ਬਾਅਦ ਜੋ ਵੀ ਪ੍ਰਕਿਰਿਆ ਹੁੰਦੀ ਹੈ ਪ੍ਰਧਾਨ ਚੁਣਨੀ ਤਾਂ ਉਸ ਪ੍ਰਕਿਰਿਆ ਦੇ ذریعے ਜੇਕਰ ਕੋਈ ਵੀ ਪ੍ਰਧਾਨ ਚੁਣਿਆ ਜਾਂਦਾ ਉਹ ਮਨਜ਼ੂਰ ਹੋਏਗਾ ਇੱਕ ਪ੍ਰਕਿਰਿਆ ਦਾ ਇੱਕ ਮਤਲਬ ਹੈ ਕਿ ਸ਼੍ਰੋਮਣੀ ਕਾਲਦੀਵ ਦੀ ਮੈਂਬਰਸ਼ਿਪ ਹੁੰਦੀ ਹੈ ਫਿਰ ਮੈਂਬਰਸ਼ਿਪ ਦੇ ਵਿੱਚੋਂ ਬਕਾਇਦਾ ਜਿਹੜੀ ਸਾਡੇ ਨੋਰਮਸ ਬਣਾਈ ਹੁੰਦੀ ਹੈ ਵੀ ਜਿਹੜਾ ਉਹਦਾ ਸਰਕਲ ਪ੍ਰਦਾਨ ਉਹ ਕਿਦਾਂ ਦਾ ਹੋਵੇ ਡੈਲੀਗੇਟ ਕਿਦਾਂ ਦਾ ਹੋਵੇ ਜਿਹੜੇ ਡੈਲੀਗੇਟ ਤੋਂ ਲੈ ਕੇ ਉੱਪਰ ਤੱਕ ਪ੍ਰਧਾਨਗੀ ਤੱਕ ਜਿਹੜਾ ਸਿੱਖ ਹੋਏਗਾ ਉਹ ਪੂਰਨ ਗੁਰਸਿੱਖ ਹੋਏਗਾ ਬਾਕੀ ਧਰਮਾਂ ਦਾ ਪੂਰਨ ਸਨਮਾਨ ਕੀਤਾ ਜਾਵੇ ਬਰਾਬਰ ਦਾ ਸਤਕਾਰ ਕੀਤਾ ਜਾਵੇ ਕਿਉਂਕਿ ਸੈਕੂਲਰ ਸਾਡੀ ਸੋਚ ਹੈ ਸੈਕੂਲਰ ਸਾਡੀ ਪਾਰਟੀ ਗੁਰੂ ਗ੍ਰੰਥ ਸਾਹਿਬ ਹੈ ਸੈਕੂਲਰ ਹੈ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਲੈ ਕੇ ਤੁਰਦੇ ਹਾਂ ਇੱਕ ਗੁਰੂ ਗ੍ਰੰਥ ਸਾਹਿਬੀ ਹੈ ਸਾਰੇ ਤਲਮਾ ਦੇ ਵਿੱਚ ਜਿਹੜਾ ਸੈਕੂਲਰ ਹੈ ਜਿਹੜਾ ਸਭਨਾਂ ਨੂੰ ਬਰਾਬਰ ਮੰਨਦਾ ਸਭੇ ਸਾਂਝੀ ਬਾਲਤਾ ਦੀ ਗੱਲ ਸਰਬੱਤੇ ਭਲੇ ਦੀ ਗੱਲ ਔਰ ਸਭਨਾਂ ਨੂੰ ਇੱਕੋ ਸੇਧ ਦਿੰਦੀ ਹੈ ਸਭਨਾਂ ਨੂੰ ਇੱਕ ਬੁੱਕਲ ਚ ਰੰਦੇ ਆ ਕੋਈ ਉੱਚ ਨੀਚ ਨਹੀਂ ਕੋਈ ਜਾਤ ਪਾਤ ਨਹੀਂ ਸੋ ਇਸ ਕਰਕੇ ਮੈਂ ਸਭੀ ਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਆਪਣੀ ਜੋ ਸੋਚ ਸੀ ਉਹਨੂੰ ਪੰਥਕ ਰਵੈਤਾ ਨਾਲ ਜਾਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਨਾਲ ਜੋੜ ਕੇ ਧਰਮ ਦੀ ਸੇਵਾ ਵੀ ਕਰਦਾ ਹੈ ਤੇ ਧਰਮ ਨੇ ਉਤੇ ਚੱਲਣ ਦੀ ਵੀ ਕੋਸ਼ਿਸ਼ ਕਰਦਾ ਸੋ ਉਹ ਸਾਰੀ ਸੋਚ ਨੂੰ ਲੈ ਕੇ ਸਾਰੇ ਤਨਮਦਰ ਸਨਮਾਨ ਵੀ ਕੀਤਾ ਜਾਊਗਾ ਭਰਤੀ ਹੋਏਗੀ ਤੇ ਬਕਾਇਦਾ ਜਿਹੜੇ ਆ ਜਿਹੜਾ ਨੋਰਮਸ ਹੈ ਉਹਦੇ ਅਨੁਸਾਰ ਇਹ ਜਿਹੜੀਆਂ ਵੱਖ-ਵੱਖ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ ਇਸ ਪ੍ਰਕਿਰਿਆ ਦੇ ذریعے ਕੋਈ ਵੀ ਪ੍ਰਧਾਨ ਜਿਹੜਾ ਮਨਜ਼ੂਰ ਹੋਏਗਾ ਭਾਵੇਂ ਕੋਈ ਵੀ ਕੋਈ ਵੀ ਦਾ ਮਤਲਬ ਜਿਹੜਾ ਡੈਲੀਗੇਟਸ ਵਿੱਚੋਂ ਬਹੁਤ ਮਤ ਨਾਲ ਜਦੋਂ ਬਣਾਇਆ ਜਾਏਗਾ ਉਹ ਡੈਲੀਗੇਟਸ ਬਣਾਉਣਗੇ ਜਿਵੇਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਬਾਰੇ ਟਾਰਮ ਡੋਲ ਕੀਤਾ ਜਾ ਰਿਹਾ ਹੈ ਜੀ ਵਰਕ ਕਮੇਟੀ ਵੱਲੋਂ ਦੇਖੋ ਵਰਕਿੰਗ ਕਮੇਟੀ ਨੂੰ ਪੂਰਾ ਕੰਮ ਕਰਨਾ ਚਾਹੀਦਾ ਹੈ ਹਾਲਾਂਕਿ ਤਿੰਨ ਦਿਨ ਵਰਕਿੰਗ ਕਮੇਟੀ ਜੇ ਸਾਨੂੰ ਕੱਢ ਸਕਦੀ ਹੈ 42 42 40 40 ਡਿਟਰਾਂ ਨੂੰ ਵਰਕਿੰਗ ਕਮੇਟੀ ਜੇ ਨਵੇਂ ਡੈਲੀਗੇਟ ਲਾ ਸਕਦੀ ਹੈ ਵਰਕਿੰਗ ਕਮੇਟੀ ਜੇ ਉਹਨਾਂ ਨੂੰ ਅਸਤੀਫੇ ਸੌਂਪੇ ਜਾ ਸਕਦੇ ਹੈ ਤੇ ਉਹ ਅਸਤੀਫੇ ਨੂੰ ਨੂੰ ਪ੍ਰਵਾਨ ਵੀ ਕਰਨੀ ਚਾਹੀਦੀ ਸੀ ਇਸੇ ਬਾਣ ਵੱਲੋਂ ਕਾਲੀ ਦਲ ਦੀ ਪੁਨਰ ਸੁਜੀਤੀ ਵਾਸਤੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਸੀ ਧਮੀ ਜੀ ਦੀ ਅਗਵਾਈ ਚ ਉਹਦੇ ਵੱਲੋਂ ਹਾਲੇ ਤੱਕ ਕੋਈ ਕੰਮ ਨਹੀਂ ਕੀਤਾ ਸ਼ੁਰੂ ਕੀਤਾ ਗਿਆ ਪਰ ਉਹਨਾਂ ਨੂੰ ਅੱਜ ਪੁੱਛਿਆ ਗਿਆ ਉਹ ਕੰਦੇ ਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮਸ ਨਹੀਂ ਜਿਹੜੇ ਅਧਿਕਾਰ ਸਾਹਿਬ ਨਾਲ ਵਿਚਾਰ ਰਹੇ ਆ ਦੇਖੋ ਜੀ ਗੱਲ ਇਹ ਹੈ ਕਿ ਪਹਿਲਾਂ ਤੇ ਨੰਬਰ 1 ਕਹਿ ਕੇ ਉਹਨਾਂ ਨੂੰ ਇਮੀਡੀਏਟਲੀ ਉਹਨਾਂ ਤਿੰਨ ਦਿਨ ਦਾ ਟਾਈਮ ਦਿੱਤਾ ਸੀ ਉਹਦੇ ਅਨੁਸਾਰ ਚੱਲਣਾ ਚਾਹੀਦਾ ਜੋ ਸ਼੍ਰੀ ਅਕਾਲ ਤਰ ਸਾਹਿਬ ਦਾ ਹੁਕਮ ਹੈ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਕੋਈ ਟੈਕਨੀਕਲ ਪ੍ਰੋਬਲਮ ਨਹੀਂ ਕਿਉਂਕਿ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹੀ ਸੁਪਰੀਮ ਸਮਝੀ ਜਾਂਦੀ ਹੈ ਉਹਦੇ ਵਿੱਚ ਕੱਢਿਆ ਵੀ ਜਾ ਸਕਦਾ ਕਿਸੇ ਨੂੰ ਅਸਤੀਫੇ ਵੀ ਮਨਜ਼ੂਰ ਕੀਤੇ ਜਾ ਸਕਦੇ ਆ ਅਸਤੀਫੇ ਲਏ ਵੀ ਜਾ ਸਕਦੇ ਆ ਤੇ ਨਵੀਂ ਨਵਾਂ ਪਰਤੀ ਵੀ ਕੀਤਾ ਜਾ ਸਕਦਾ ਸੋ ਉਹਦੇ ਵਿੱਚ ਟੈਕਨੀਕਲ ਕੁਝ ਨਹੀਂ ਹੈ ਜੋ ਉੱਥੇ ਸਾਂਝੇ ਤੌਰ ਦੇ ਉੱਤੇ ਮੈਂਬਰ ਦਿੱਤੇ ਗਏ ਆ ਉਹਦੇ ਚ ਇੱਕ ਮਤਾਈ ਰੱਖਣਾ ਕਿ ਇਹ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਜਾਂ 6 ਮੈਂਬਰੀ ਜਾਂ ਸੱਤ ਮੈਂਬਰੀ ਜੋ ਵੀ ਹੈ ਕਿਉਂਕਿ ਦੋ ਕਮੇਟੀਆਂ ਬਣੀਆਂ ਨੇ ਪਹਿਲਾਂ 6 ਮੈਂਬਰੀ ਵੀ ਨਿਕਲੀ ਹੈ ਫਿਰ ਸੱਤ ਮੈਂਬਰੀ ਵੀ ਹੈ ਉਹ ਕਮੇਟੀ ਨੂੰ ਮਾਨਤਾ ਦਿੱਤੀ ਜਾਂਦੀ ਹੈ ਔਰ ਉਹ ਕਮੇਟੀ ਜਿਹੜੀ ਹੈ ਬਕਾਇਦਾ ਪਰਤੀ ਕਰੇਗੀ ਇਹ ਪਰਤੀ ਕਮੇਟੀ ਹੋਏਗੀ ਤੇ ਉਸ ਤੋਂ ਬਾਅਦ ਪੂਰੀ ਪ੍ਰਕਿਰਿਆ ਕੀਤੀ ਜਾਏਗੀ ਇਹ ਵੀ ਆ ਗਵਾਹ ਮਤਾ ਪਾਇਆ ਗਿਆ ਸਹਿਮਤੀ ਨਹੀਂ ਬੰਦ ਰਹੀ ਦੇਖੋ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਇੱਕ ਅੱਜ ਜਿਹੜੀ ਅੰਤਰਿਕ ਕਮੇਟੀ ਫੈਸਲਾ ਲਿਆ ਕਿ ਨਿਰੰਦਰ ਸਿੰਘ ਚੋੜ ਨੂੰ ਛੇਕਿਆ ਜਾਏਗਾ ਪੰਥ ਤੋਂ ਉਹਦੇ ਵਿੱਚ ਤੁਹਾਡੇ ਤੁਹਾਡੇ ਦੋ ਮੈਂਬਰਾਂ ਨੇ ਕਿਹਾ ਕਿ ਨਹੀਂ ਉਹਨਾਂ ਨੇ ਇਤਰਾਜ਼ ਜਤਾਇਆ ਕਿ ਸ਼ੁਰੂਆਤ ਦੇ ਵਿੱਚ ਹੀ ਸਹਿਮਤੀ ਨਹੀਂ ਬੰਦ ਰਹੀ ਵਾ ਕੋ ਕਿਸੇ ਚੱਲ ਪਾਵਾਂਗੇ ਦੇਖੋ ਗੱਲ ਇਹ ਹੈ ਕਿ ਸਹਿਮਤੀ ਸਿਧਾਂਤਾਂ ਦੀ ਗੱਲ ਕਰਨੀ ਨਹੀਂ ਇਹਦਾ ਮਤਲਬ ਜੇ ਉਹ ਗਲਤ ਮਰਿਆਦਾ ਦਾ ਕਰਨੀ ਹੈ ਗਲਤ ਸਿਧਾਂਤ ਲੈ ਕੇ ਸਿਧਾਂਤ ਅ ਤੀ ਦੁਪਹਿਰਦਾਰੀ ਅਸੀਂ ਕਰਦੇ ਹੀ ਰਹਿਣਾ ਉਹ ਅਸੀਂ ਵਿੱਚ ਵੀ ਕਰਨੀ ਹੈ ਤੇ ਅਸੀਂ ਅੱਜ ਵੀ ਕਰਨੀ ਹੈ ਜੀ ਨਰੇਨ ਚੋੜਾ ਨੂੰ ਪੰਕਚੋਂ ਛੇਕੇ ਜਾਣ ਦਾ ਜਿਹੜਾ ਮਤਾ ਉਹਦੀ ਮਤਲਬ ਮੈਨੂੰ ਇਹ ਪਤਾ ਨਹੀਂ ਜੀ ਉਹਨੇ ਕੀ ਕੀਤਾ ਮੈਨੂੰ ਪੜ ਲੈਣ ਦੋ ਮਤਾ ਪਤਾ ਹੈ